ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਜਿਹੜਾ ਜੂਨ ਮਹੀਨਾ ਆ, ਇਹ ਅ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਮਨਾਇਆ ਜਾਂਦਾ ਆ। ਪੂਰਾ ਮਹੀਨਾ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਠੰਡੇ ਜਲ ਦੀਆਂ ਛਬੀਲਾਂ ਦੇ ਲੰਗਰ ਜਿਹੜੇ ਨੇ ਚੱਲਦੇ ਰਹਿੰਦੇ ਨੇ। ਨਾਲ ਦੀ ਨਾਲ ਕਈਆਂ ਥਾਵਾਂ ਤੇ ਜਿਹੜੇ ਨੇ ਵੱਡੇ ਉਪਰਾਲੇ ਕੀਤੇ ਜਾਂਦੇ ਆ ਤੇ ਸੰਗਤਾਂ ਦੇ ਲਈ ਜਿਹੜਾ ਆ ਲੰਗਰਾਂ ਦਾ ਵੀ ਜਿਹੜਾ ਆ ਇੱਥੇ ਪ੍ਰੋਗਰਾਮ ਚੱਲਦਾ ਰਹਿੰਦਾ ਆ। ਤੁਸੀਂ ਜਦੋਂ ਪੰਜਾਬ ਦੀਆਂ ਸੜਕਾਂ ਤੇ ਜੂਨ ਮਹੀਨੇ ਦੇ ਵਿੱਚ ਨਿਕਲੋਗੇ ਤੇ ਤੁਹਾਨੂੰ ਹਰ ਸੜਕ ਤੇ ਜਿਹੜਾ ਆ ਦਸ ਦਸ ਵੀਹ ਵੀਹ ਜਿਹੜੇ ਆ ਠੰਡੇ ਜਲ ਦੀਆਂ ਜਿਹੜੀਆਂ ਛਬੀਲਾਂ ਨੇ ਉਹ ਵੇਖਣ ਨੂੰ ਮਿਲ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਛਬੀਲਾਂ ਲੱਗਦੀਆਂ ਨੇ। ਇਸੇ ਤਰ੍ਹਾਂ ਹੀ ਅੱਜ ਅਸੀਂ ਅ, ਪਠਾਨਕੋਟ ਤੋਂ ਅੰਮ੍ਰਿਤਸਰ ਹਾਈਵੇ ਜਿਹੜਾ ਆ, ਗੁਰਦਾਸਪੁਰ ਤੋਂ ਜਦੋਂ ਆਪਾਂ ਬਟਾਲੇ ਵੱਲ ਨੂੰ ਚੱਲਦੇ ਹਾਂ ਤੇ ਕੋਈ ਪੰਜ ਚਾਰ ਕਿਲੋਮੀਟਰ ਦੂਰ ਚੱਲਣ ਦੇ ਨਾਲ ਹੀ ਸਾਬੀ ਟਾਇਰਾਂ ਵਾਲਾ, ਬਹੁਤ ਹੀ ਜ਼ਿਆਦਾ ਮਸ਼ਹੂਰ ਸਾਬੀ ਟਾਇਰਾਂ ਵਾਲਾ, ਜੋ ਕਿ ਟਾਇਰਾਂ ਦਾ ਕੰਮ ਕਰਦੇ ਆ ਤੇ ਟਾਇਰਾਂ ਦੇ ਕੰਮ ਦੇ ਨਾਲ ਨਾਲ ਜਿਹੜਾ ਆ ਉਹ ਇੱਥੇ ਬਹੁਤ ਜ਼ਿਆਦਾ ਮਸ਼ਹੂਰ ਨੇ, ਟਾਇਰਾਂ ਦੇ ਕੰਮ ਦੇ ਨਾਲ ਮਸ਼ਹੂਰ ਨੇ। ਸਾਬੀ ਟਾਇਰਾਂ ਵਾਲਾ ਜਿਹੜਾ ਆ ਉਹ ਇਸ ਨਾਂ ਦੇ ਨਾਲ ਅ, ਇੱਥੇ ਜਾਣਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਤੁਸੀਂ ਪੰ- ਦੇਖਦੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਆ ਲਗਾਤਾਰ ਇਹ ਮਹੀਨਾ ਪੂਰਾ ਜਿਹੜਾ ਆ ਠੰਡੇ ਜਲ ਦੀਆਂ ਛਬੀਲਾਂ ਚੱਲਦੀਆਂ ਨੇ ਤੇ ਲੰਗਰ ਚੱਲਦੇ ਨੇ। ਇਸੇ ਤਰੀਕੇ ਦੇ ਨਾਲ ਸਾਬੀ ਵੀਰ ਨੇ ਵੀ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਇੱਥੇ ਕੀਤਾ ਹੋਇਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਦਿਖਾਇਆ ਜਾਵੇ ਕਿ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਛਬੀਲਾਂ ਦੇ ਜਿਹੜੇ ਅ, ਲੰਗਰ ਆ ਇੱਥੇ ਚੱਲਦੇ ਪਏ ਆ। ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਇੱਥੇ ਰੋਕ ਰੋਕ ਕੇ ਜਿਹੜਾ ਆ ਛਬੀਲਾਂ ਅ, ਜਿਹੜੀਆਂ ਆ ਛਕਦੀਆਂ ਨੇ, ਠੰਡੇ ਜਲ ਦੀਆਂ ਛਬੀਲਾਂ।
ਲਗਾਤਾਰ ਸਵੇਰ ਅੱਠ ਨੌ ਵਜੇ ਤੋਂ ਜਿਹੜਾ ਆ ਇੱਥੇ ਜਿਵੇਂ ਹੀ ਧੁੱਪ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਤੇ ਠੰਡੇ ਜਲ ਦੀਆਂ ਜਿਹੜੀਆਂ ਛਬੀਲਾਂ, ਤੁਸੀਂ ਕਈਆਂ ਥਾਵਾਂ ਤੇ ਦੇਖਿਓ ਵੀ ਰੋਡ ਦੇ ਉੱਤੇ ਲਗਭਗ ਜੇਕਰ ਇੱਕ ਕੋਈ ਵੀ ਪਾਰਟੀ ਜਾਂ ਕੋਈ ਵੀ ਸੰਗਤ ਜਿਹੜੀ ਹੈ ਲੰਗਰ ਲਗਾਉਂਦੀ ਤਾਂ ਉਹ ਆਪਣੀ ਸਾਈਡ ਤੇ ਲਗਾਉਂਦੀ ਹੈ, ਪਰ ਇੱਥੇ ਸਾਬੀ ਟਾਇਰਾਂ ਵਾਲਿਆਂ ਵੱਲੋਂ ਵੱਡਾ ਉਪਰਾਲਾ ਕੀਤਾ ਜਾਂਦਾ ਆ। ਸੜਕ ਦੇ ਪਾਰਲੇ ਪਾਸੇ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉੱਧਰ ਵੀ ਥੋੜ੍ਹੀ ਜਿਹੀ ਝਾਂਤੀ ਮਰਾਏਗੀ। ਸੜਕ ਦੇ ਦੋਵਾਂ ਪਾਸਿਆਂ ਦੇ ਉੱਤੇ ਜਿਹੜਾ ਆ ਇਹਨਾਂ ਵੱਲੋਂ ਜਿਹੜਾ ਆ ਠੰਡੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਨੇ। ਨਾਲ ਦੀ ਨਾਲ ਇੱਥੇ ਜਿਹੜਾ ਆ ਵੱਡੇ ਲੈਵਲ ਦੇ ਉੱਤੇ ਜਿਹੜੇ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਜਿਹੜੇ ਇਸ ਟਾਈਮ ਤੁਸੀਂ ਦੇਖਦੇ ਪਏ ਵੀ ਲੰਗਰ ਪੱਕਦੇ ਪਏ ਆ, ਵੱਡੀਆਂ ਵੱਡੀਆਂ ਦੇਗਾਂ, ਵੱਡੇ ਵੱਡੇ ਪਤੀਲੇ ਜਿਹੜੇ ਆ ਉਹ ਲੰਗਰਾਂ ਵਾਸਤੇ ਜਿਹੜੇ ਆ ਰੱਖੇ ਹੋਏ ਆ ਤੇ ਲੰਗਰ ਜਿਹੜੇ ਆ ਲਗਾਤਾਰ ਜਿਹੜੇ ਇੱਥੇ ਬਣਦੇ ਪਏ ਆ। ਲੰਗਰ ਕਿਸੇ ਇੱਕ ਜੀ ਵਾਸਤੇ ਨਹੀਂ, ਤਕਰੀਬਨ ਤਕਰੀਬਨ ਘੱਟ ਤੋਂ ਘੱਟ ਜਿਹੜਾ ਆ ਹਜ਼ਾਰ ਤੋਂ ਉੱਪਰ ਉੱਪਰ ਬੰਦਾ ਜਿਹੜਾ ਆ ਇਹ ਲੰਗਰ ਛਕ ਕੇ ਜਾਏਗਾ। ਵੱਡੇ ਵੱਡੇ ਪਤੀਲੇ, ਦੋ ਦੇਗਾਂ ਦਾਲ ਦੀਆਂ, ਜਿਹੜੇ ਮਿੱਠੇ ਚੌਲ, ਨਾਲ ਦੀ ਨਾਲ ਕੜਾਹ ਪ੍ਰਸਾਦ, ਤੇ ਇੱਧਰ ਬੀਬੀਆਂ ਵੀ ਜਿਹੜੀਆਂ ਨੇ ਲਗਾਤਾਰ ਜਿਹੜਾ ਆ ਪ੍ਰਸਾਦੇ ਪਕਾਉਂਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ ਵੀ ਬੜੀ ਹੀ ਮਿਹਨਤ ਸਦਕਾ ਇੰਨੀ ਗਰਮੀ ਦੇ ਵਿੱਚ ਵੀ ਲੋਹ ਦੇ ਅੱਗੇ ਬੈਠ ਕੇ ਜਿਹੜੀਆਂ ਪੰਜਾਬ ਦੇ ਵਿੱਚ ਸਾਡੀਆਂ ਪੰਜਾਬੀ ਬੀਬੀਆਂ ਨੇ ਉਹ ਲੰਗਰਾਂ ਦੀ ਜਿਹੜੀ ਇਹ ਸੇਵਾ ਕਰਦੀਆਂ ਤੁਹਾਨੂੰ ਨਜ਼ਰ ਆ ਰਹੀਆਂ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਇੱਥੇ ਜਿਹੜੇ ਪ੍ਰਸਾਦੇ ਪੱਕ ਰਹੇ ਨੇ। ਸਾਡੇ ਨਾਲ ਇੱਥੇ ਜਿਹੜੇ ਸਾਬੀ ਟਾਇਰਾਂ ਵਾਲੇ, ਜਿਹੜੇ ਮੈਂ ਕਹਿ ਰਿਹਾ ਵੀ ਸਾਬੀ ਟਾਇਰਾਂ ਵਾਲੇ ਭਾਜੀ ਨੇ, ਉਹਨਾਂ ਦੇ ਨਾਲ ਦੋ ਸ਼ਬਦ ਜਿਹੜੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੰਨੇ ਚਿਰ ਤੋਂ ਲੰਗਰ ਚੱਲਦੇ ਪਏ ਆਪਣੇ?
ਇਹ ਭਾਈ ਆਪਣਾ ਚਾਰ ਪੰਜ ਸਾਲ ਹੋ ਚਲੇ ਜੀ।
ਚਾਰ ਪੰਜ ਸਾਲ ਲਗਾਤਾਰ। ਭਾਜੀ, ਆਪਣਾ ਕਾਰੋਬਾਰ?
ਕਾਰੋਬਾਰ ਭਾਈ ਆਪਣਾ ਟਾਇਰਾਂ ਪੈਂਚਰਾਂ ਦਾ ਜੀ।
ਟਾਇਰਾਂ ਪੈਂਚਰਾਂ ਦਾ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਤੋਂ ਇੱਥੇ ਤੁਸੀਂ ਆਏ ਹੋਏ ਹੋ?
ਇੱਥੇ ਭਾਈ ਚਾਰ ਪੰਜ ਸਾਲ ਹੋ ਗਏ ਜੀ।
ਚਾਰ ਪੰਜ। ਤੇ ਜਦੋਂ ਦੇ ਆਏ ਉਦੋਂ ਦੇ ਲੰਗਰ ਚੱਲਦੇ ਪਏ ਆ?
ਹਾਂਜੀ ਭਾਜੀ।
ਤੇ ਕੀ ਕੀ ਲੰਗਰ ਚੱਲਦੇ ਆ?
ਲੰਗਰ ਭਾਜੀ ਵੇਖੋ ਜਰਦਾ ਬਣਿਆ ਜੀ, ਲੂਣ ਵਾਲੇ ਚੌਲ ਬਣੇ ਜੇ, ਦਾਲ ਜੇ, ਪ੍ਰਸਾਦਾ ਜੇ, ਬਾਕੀ ਠੰਡੇ ਜਲ।
ਅ ਸਾਬੀ ਭਾਈ, ਜ਼ਿਆਦਾ ਜ਼ਿਆਦਾਤਰ ਆਪਾਂ ਕੀ ਦੇਖਦੇ ਆ ਵੀ ਜਦੋਂ ਕੋਈ ਵੀ ਛਬੀਲ ਚੱਲਣ ਦੀ ਹੁੰਦੀ ਹੈ, ਇੱਕ ਸਾਈਡ ਤੇ ਚੱਲਣ ਦੀ ਹੁੰਦੀ ਹੈ, ਤੁਸੀਂ ਦੋਨਾਂ ਸਾਈਡਾਂ ਤੇ ਲਾਈ ਹੈ।
ਹਾਂਜੀ ਹਾਂਜੀ ਭਾਈ।
ਗੁਰੂ ਦੀ ਕਿਰਪਾ ਆ ਪੂਰੀ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ ਭਾਈ।
ਵੇਖੋ ਜੀ ਕਿੱਡੀ ਤਗੜੀ ਗੱਲ ਹੈ, ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਜ਼ਿਆਦਾਤਰ ਇੱਕ ਪਾਰਟੀ ਵੱਲੋਂ ਸਿਰਫ ਇੱਕ ਸਾਈਡ ਤੇ ਹੀ ਜਿਹੜੀ ਇਹ ਛਬੀਲ ਲਗਾਈ ਜਾਂਦੀ ਹੈ ਜਾਂ ਸੰਗਤ ਵੱਲੋਂ ਜਿੱਦਾਂ ਵੀ ਵੀ ਆਪਣੀ ਆਪਣੀ ਸਾਈਡ ਤੇ ਜਿਹੜੀ ਲਾਈ ਹੁੰਦੀ ਹੈ। ਸਾਬੀ ਵੀਰ ਹੋਣਾ ਨੇ ਜਿਹੜਾ ਦੋਨਾਂ ਸਾਈਡਾਂ ਤੇ ਜਿਹੜੀਆਂ ਨੇ ਠੰਡੇ ਜਲ ਦੀਆਂ ਛਬੀਲਾਂ ਲਗਾਈਆਂ ਹੋਈਆਂ ਨੇ। ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈ ਲੰਗਰਾਂ ਦੀ ਜਿਹੜੀ ਇਹ ਸੇਵਾ ਚੱਲਦੀ ਪਈ ਹੈ। ਲੰਗਰ ਜਿਹੜੇ ਆ ਤਿਆਰ ਹੋ ਰਹੇ ਆ, ਬਹੁਤ ਜਲਦ ਜਿਹੜੇ ਲੰਗਰ ਵੀ ਤਿਆਰ ਹੋ ਜਾਣੇ ਆ ਤੇ ਲੰਗਰਾਂ ਦੀ ਵੀ ਜਿਹੜੀ ਹੈ ਇੱਥੇ ਅਟੁੱਟ ਲੰਗਰ ਜਿਹੜੇ ਆ ਤਿੰਨ ਤੋਂ ਚਾਰ ਵਜੇ ਤੱਕ ਲਗਾਤਾਰ ਜਿਹੜੇ ਚੱਲਦੇ ਰਹਿਣੇ ਆ। ਸਾਬੀ ਭਾਈ, ਜਿਹੜੀਆਂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਜੁੜਦੀਆਂ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਵੈਸੇ ਹੀ ਬੜੇ ਲੰਗਰ ਮਸ਼ਹੂਰ ਨੇ, ਤੁਹਾਡੇ ਦਿਮਾਗ 'ਚ ਕਿਸ ਤਰ੍ਹਾਂ ਆਈਡੀਆ ਆਇਆ ਵੀ ਅਸੀਂ ਵੀ ਲੰਗਰ ਦੇ ਨਾਲ ਛਬੀਲ ਤੇ ਆਈ ਆਇਆ, ਲੰਗਰ ਵੀ ਨਾਲ ਚੱਲਦੇ ਪਏ ਆ?
ਲੰਗਰ ਵੇਖੋ ਭਾਈ, ਮੈਂ ਨਾ ਪਹਿਲਾਂ ਤਾਂ ਸੰਬੰਧ ਕੱਢਦਾ ਸੀ ਅਤੇ ਸੰਗਤ ਨੂੰ ਹਜ਼ੂਰ ਸਾਹਿਬ ਖੜਦਾ ਸੀ। ਉਹ ਫਿਰ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਿੰਮੇਵਾਰੀ ਬੜੀ ਹੋ ਜਾਂਦੀ ਹੈ, ਕੋਈ ਜਿਹੜੀ ਪੱਚੀ ਤੀਹ ਕੋਈ ਜੀਅ ਖੜ੍ਹੇ ਆ, ਕਿਸੇ ਨੂੰ ਕੁਛ ਹੋ ਜੇ, ਫਿਰ ਜ਼ਿੰਮੇਵਾਰੀ ਬਣ ਜਾਂਦੀ ਹੈ ਨਾ। ਫਿਰ ਉਹ ਆਪਾਂ ਕੰਮ ਬੰਦ ਕਰਤਾ ਜੀ ਹਜ਼ੂਰ ਸਾਹਿਬ ਵਾਲਾ, ਨਹੀਂ ਤਾਂ ਹਰ ਸਾਲ ਹਜ਼ੂਰ ਸਾਹਿਬ ਜਾਈਦਾ ਸੀ। ਉਹ ਕੰਮ ਬੰਦ ਕਰਕੇ ਹੁਣ ਆਪਾਂ ਇਹ ਸ਼ੁਰੂ ਕਰਤਾ ਜੀ।
ਹਾਂਜੀ ਹਾਂਜੀ, ਪਹਿਲਾਂ ਹਜ਼ੂਰ ਸਾਹਿਬ ਦੀ ਸੇਵਾ ਕਰ।
ਪਹਿਲਾਂ ਹਜ਼ੂਰ ਸਾਹਿਬ ਦੀ ਸੇਵਾ ਕਰ। ਵੇਖੋ ਜੀ, ਬਹੁਤ ਵੱਡੀ ਗੱਲ ਆ ਜੀ। ਵੀਰ ਨੇ ਕਿਹਾ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਆ ਦਸਵੰਧ ਕੱਢਿਆ ਜਾਂਦਾ ਸੀ, ਉਹਦੇ ਨਾਲ ਸੰਗਤਾਂ ਨੂੰ ਹਜ਼ੂਰ ਸਾਹਿਬ ਦਰਸ਼ਨ ਕਰਨ ਦੇ ਲਈ ਲੈ ਕੇ ਜਾਇਆ ਜਾਂਦਾ ਸੀ। ਪਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਜਿਹੜੇ ਹਾਲਾਤ ਅੱਜ ਕੱਲ੍ਹ ਜਿਹੜੇ ਆ ਉਹ ਚੰਗੇ ਨਹੀਂ ਆ ਪੂਰੇ ਦੇਸ਼ ਦੇ ਵਿੱਚ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜੇ ਆ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਗਰਮੀ ਵੀ ਬਹੁਤ ਹੁੰਦੀ ਹੈ ਤੇ ਸੰਗਤਾਂ ਦੇ ਵਿੱਚ ਕਿਸੇ ਨੂੰ ਅਗਰ ਕੁਝ ਹੋ ਜੇ ਤੇ ਉਹਦੀ ਜ਼ਿੰਮੇਵਾਰੀ ਜਾਂ ਇੱਦਾਂ ਦੀਆਂ ਜਿਹੜੀਆਂ ਜ਼ਿੰਮੇਵਾਰੀ ਹੁੰਦੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ। ਇਕੱਲੇ ਬੰਦੇ ਦੇ ਉੱਤੇ ਸਾਰਾ ਲੋਡ ਜਿਹੜਾ ਆ ਉਹ ਬਹੁਤ ਜ਼ਿਆਦਾ ਪ੍ਰਭਾਵ ਪਾਉਂਦਾ ਆ। ਇਸੇ ਕਰਕੇ ਕਹਿੰਦੇ ਨੇ ਵੀ ਇਹਨਾਂ ਨੇ ਜਿਹੜਾ ਹਜ਼ੂਰ ਸਾਹਿਬ ਵਾਲਾ ਜਿਹੜਾ ਆ ਉਹ ਇੱਕ ਸਾਈਡ 'ਤੇ ਕਰਕੇ ਤੇ ਜਿਹੜਾ ਦਸਵੰਧ ਹੀ ਉਹ ਇਸ ਸੇਵਾ ਦੇ ਵਿੱਚ ਜਿਹੜਾ ਆ ਸ਼ੁਰੂ ਕਰ ਦਿੱਤਾ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਵੀ ਵੱਡੇ ਲੈਵਲ 'ਤੇ ਜਿਹੜੀ ਇਹ ਛਬੀਲ ਤੇ ਨਾਲ ਦੀ ਨਾਲ ਲੰਗਰਾਂ ਦੀ ਸੇਵਾ ਜਿਹੜੀ ਹੈ ਚੱਲਦੀ ਪਈ ਹੈ। ਵੀਰ ਜੀ, ਦਸਵੰਧ ਕੱਢ ਕੇ ਸੇਵਾ ਕਰਨੀ ਜਾਂ ਬਹੁਤ ਸਾਰੇ ਛਬੀਲਾਂ ਹੋਰ ਵੀ ਬਹੁਤ ਬਹੁਤ ਜਗ੍ਹਾ 'ਤੇ ਲੱਗਦੀਆਂ ਨੇ, ਤੁਹਾਡੇ ਨਾਲ ਜਿਸ ਤਰ੍ਹਾਂ ਤੁਹਾਡੀ ਫੈਮਿਲੀ ਉਹ ਵੀ ਸਾਥ ਦਿੰਦੀ ਹੈ?
ਹਾਂਜੀ ਹਾਂਜੀ, ਪੂਰਾ ਭਾਜੀ, ਪੂਰਾ ਜੀ।
ਪੂਰਾ ਸਾਥ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ?
ਹਾਂਜੀ ਹਾਂਜੀ, ਨਹੀਂ ਕੋਈ ਗੱਲਬਾਤ ਨਹੀਂ ਭਾਈ, ਫੈਮਿਲੀ ਤੋਂ ਬਗੈਰ ਭਾਈ ਕੁਛ ਨਹੀਂ ਹੋ ਸਕਦਾ।
ਬਿਲਕੁਲ ਸਹੀ ਗੱਲ ਆ। ਵੀਰ ਨੇ ਕਿਹਾ ਕਿ ਫੈਮਿਲੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਵੀਰ ਜੀ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ
ਤੇ
ਚੰਗੇ ਵਾਸਤੇ?
ਦੇਖੋ ਭਾਈ, ਦਸਵੰਧ ਕੱਢਣਾ ਚਾਹੀਦਾ ਹਰ ਸਿੱਖ ਨੂੰ, ਲਾ ਲਓ ਹਰ ਬੰਦੇ ਨੂੰ ਦਸਵੰਧ ਕੱਢਣਾ ਚਾਹੀਦਾ ਸਭ ਬਸ।
ਤੇ ਸਭ ਭਾਈ ਜਿਹੜੇ ਲੋਕੀ ਬਹੁਤਾ ਨਸ਼ਾ ਨੁਸ਼ਾ ਕਰਕੇ ਡਿੱਗਦੇ ਫਿਰਦੇ ਆ,
ਉਹਨਾਂ ਬਾਰੇ ਭਾਈ ਕੀ ਕਹਿ ਸਕਦੇ ਹਾਂ, ਤੁਹਾਨੂੰ ਪਤਾ ਹੁਣ ਹਾਲਾਤ ਹੀ ਮਾੜਾ। ਹਾਂਜੀ ਹਾਂਜੀ।
ਵੀਰ ਨੇ ਕਿਹਾ ਕਿ ਉਹਨਾਂ ਬਾਰੇ ਕੀ ਕਹਿ ਸਕਦੇ ਆ, ਉਹਨਾਂ ਦੀ ਆਪ ਦੀ ਮਰਜ਼ੀ ਹੈ ਵੀ ਜ਼ਿੰਦਗੀ ਨੂੰ ਚੰਗੇ ਲੈਵਲ ਨਾਲ ਜੀਣਾ ਜਾਂ ਜ਼ਿੰਦਗੀ ਨੂੰ ਮਾੜੇ ਲੈਵਲ ਨਾਲ ਜੀਣਾ। ਸਾਡੇ ਨਾਲ ਹੋਰ ਵੀ ਇਹਨਾਂ ਦੇ ਨਾਲ ਜਿਹੜੀ ਘਰ ਦੇ ਵਿੱਚ ਸੰਗਤਾਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਣੇ ਰਹੋ DPC Punjabi ਦੇ ਇਸੇ ਤਰ੍ਹਾਂ ਲਗਾਤਾਰ। ਤੇ ਸੰਗਤ ਜੀ, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਇੱਥੇ ਬਾਬਾ ਜੀ ਵੀ ਮੌਜੂਦ ਨੇ, ਬਾਬਾ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਆਪਣੇ ਛਬੀਲਾਂ ਲਗਾਈਆਂ ਜਾਂਦੀਆਂ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਗਟ ਸਿੰਘ ਜੀ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਦਿਨ ਉੱਤੇ ਵੀਹ ਜੂਨ ਦੇ ਉੱਤੇ ਹਰ ਸਾਲ ਲੰਗਰ ਲਗਾਉਂਦੇ ਹਨ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਹਨ। ਪਰਮਾਤਮਾ ਦੀ ਇਹਨਾਂ ਦੇ ਉੱਤੇ ਬਹੁਤ ਕਿਰਪਾ ਹੈ ਅਤੇ ਅਸੀਂ ਸੰਗਤ ਨੂੰ ਵੀ ਬੇਨਤੀ ਕਰਾਂਗੇ ਵੀ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿੱਤਾ ਜਾਵੇ, ਕਿਉਂਕਿ ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਠੰਡੇ ਮਿੱਠੇ ਜਲ ਦੀ ਬਹੁਤ ਜ਼ਰੂਰਤ ਹੁੰਦੀ ਹੈ ਅਤੇ ਸੰਗਤਾਂ ਵੱਧ ਚੜ੍ਹ ਕੇ ਲੰਗਰ ਛਕਦੀਆਂ ਹਨ, ਛਬੀਲ ਦਾ ਆਨੰਦ ਮਾਣਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਬਾਬਾ ਜੀ ਨੇ ਕਿਹਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਸੰਬੰਧਿਤ, ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਆਪਾਂ ਪਹਿਲਾਂ ਵੀ ਕਿ ਇਹਨਾਂ ਦਿਨਾਂ ਦੇ ਵਿੱਚ ਸ੍ਰੀ ਗੁਰੂ ਸਾਹਿਬ ਦੇ ਜਿਹੜੇ ਨੇ ਸ਼ਹੀਦੀ ਦਿਵਸ ਨੂੰ ਮਨਾਇਆ ਜਾਂਦਾ, ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਿਹੜਾ ਆ ਠੰਡੇ ਜਲ ਦੀਆਂ ਜਿਹੜੀਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ।
ਉਸੇ ਤਰੀਕੇ ਦੇ ਨਾਲ ਪ੍ਰਗਟ ਸਿੰਘ ਜੀ, ਜੋ ਕਿ ਸਾਬੀ ਟਾਇਰਾਂ ਵਾਲੇ ਦੇ ਨਾਲ ਦੇ ਨਾਲ ਬਹੁਤ ਜ਼ਿਆਦਾ ਮਸ਼ਹੂਰ ਬਟਾਲਾ ਤੋਂ ਗ- ਗੁਰਦਾਸਪੁਰ ਤੋਂ ਬਟਾਲਾ ਹਾਈਵੇ ਦੇ ਉੱਤੇ ਜਿਹੜਾ ਇਹਨਾਂ ਦਾ ਅ, ਕੰਮਕਾਰ ਆ, ਇੱਥੇ ਹੀ ਜਿਹੜੀ ਇਹ ਇਹਨਾਂ ਵੱਲੋਂ ਦਸਵੰਧ ਕੱਢ ਕੇ ਜਿਹੜਾ ਆ ਸਬੀਲ ਤੇ ਨਾਲ ਦੀ ਨਾਲ ਭਾਰੀ ਮਾਤਰਾ ਦੇ ਵਿੱਚ ਜਿਹੜੇ ਲੰਗਰਾਂ ਦੀ ਜਿਹੜੀ ਸੇਵਾ ਕਰਵਾਈ ਜਾਂਦੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।